ਏ ਅੱਜ ਸਾਡੇ ਸਪੈਸ਼ਲ ਸੈੱਲ ਅੰਮ੍ਰਿਤਸਰ ਦੇ ਹਰਤੀ ਨੂੰ ਬੜੀ ਵੱਡੀ ਜਿਹੜੀ ਸਫਲਤਾ ਮਿਲੀ ਆ ਜੋ ਕਿ ਗੈਰ ਸਮਾਜਿਕ ਅਨਸਰ ਜਿਹੜੇ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਗਲਤ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਆ ਸਪੈਸ਼ਲ ਸੈੱਲ ਦੇ ਐਸਆਈ ਤਰਸੀਮ ਸਿੰਘ ਨੇ ਅ ਪੰਡੂਰੀ ਪਿੰਡ ਦੀ ਹੱਦਬੰਦੀ ਤੇ ਜਿਹੜਾ ਵਾ ਉਹ ਨਾਕਾਬੰਦੀ ਕੀਤੀ ਸੀਗੀ ਤੇ ਜੋ ਚਾਰ ਵਿਅਕਤੀ ਜੋ ਸੁਵਰਾਜ ਸਿੰਘ ਪੁੱਤਰ ਸਰਫਰਾਜ ਤੇ ਤਰਨਤਾਰਨ ਦਾ ਅਰਸ਼ਦੀਪ ਸਿੰਘ ਪੁੱਤਰ ਰਾਜ ਸਿੰਘ ਮਸਤਗੜ ਦਾ ਤਰਨਤਾਰਨ ਦਾ ਗੁਲਾਬ ਸਿੰਘ ਪੁੱਤਰ ਜਗਤਾਰ ਸਿੰਘ ਚੁਸਲੇਵਾੜਿਆ ਪਿੰਡ ਤਰਨਤਾਰਨ ਦੇ ਵਿੱਚ ਗੌਰਵ ਪੁੱਤਰ ਮਨਜੀਤ ਨਿਵਾਸੀ ਗੁਰੂ ਕਾ ਖੂ ਤਰਨਤਾਰਨ ਇਹਨਾਂ ਨੂੰ ਕਾਬੂ ਕਰਕੇ ਤੇ ਇਹਨਾਂ ਪਾਸੋਂ 4 ਪਿਸਤੌਲ ਜਿੰਨਾ ਵਿੱਚ ਦੋ ਗਲੌਕ ਪਿਸਤੌਲ ਨੇ 9mm ਦੇ ਤੇ ਦੋ 30 ਬੋਰ ਦੇ ਪਿਸਤੌਲ ਨੇ ਸਮੇਤ 10 ਜਿੰਦਾ ਰਾਉਂਦ ਨੇ ਜਿਹੜੇ ਉਹ ਸਮੇਤ ਜਿਹੜਾ ਵਾ ਇਹਨਾਂ ਕੋਲੇ ਇਹਨਾਂ ਨੂੰ ਕਾਬੂ ਕੀਤਾ ਆ ਤੇ ਇਹਨਾਂ ਕੋਲ ਹੋਰ ਤਿੰਨ ਮੋਬਾਈਲ ਫੋਨ ਤੇ ਇੱਕ ਐਕਟਵਾਸ ਜਿਹੜੀ ਆ ਸਕੂਟੀ ਜਿਹੜੀ ਏ ਵੈਪਨ ਇਧਰ ਉਧਰ ਕਰ ਲਈ ਵਰਤਦੇ ਸੀਗੇ ਤੇ ਉਹਦੀ ਜਿਹੜੀ ਰਿਕਵਰੀ ਕੀਤੀ ਆ ਇਸ ਬੰਦੇ ਵਿੱਚ ਜਿਹੜਾ ਥਾਣਾ ਲੋਕੋ ਕੇ ਇਹਨਾਂ ਚਾਰਾਂ ਦੇ ਖਿਲਾਫ ਜਿਹੜਾ ਵਾ ਮਕਦਮਾ ਦਰਜ ਕਰਕੇ ਤੇ ਉਹਦੀ ਤਫਤੀਸ਼ ਕੀਤੀ ਜਾ ਰਹੀ ਆ ਦੇ ਰਮਾਂਡ ਹਾਸਲ ਕਰਕੇ ਜਿਹੜਾ ਹੈਗਾ ਇਹਨਾਂ ਕੋਲੇ ਹੋਰ ਬਰੀਕੀ ਦੇ ਨਾਲ ਜਿਹੜੀ ਹੈਗੀ ਆ ਉਹ ਪੁੱਛਗਿੱਛ ਕੀਤੀ ਜਾਵੇਗੀ ਮੁੱਢਲੀ ਪੁੱਛਗਿੱਛ ਦੇ ਦੌਰਾਨ ਜਿਹੜੇ ਆ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਫਰਾਂਸ ਵਿੱਚ ਇੱਕ ਗੋਪੀ ਜੋ ਕਿ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਦੱਸਿਆ ਜਾਂਦਾ ਜੋ ਕਿ ਫਰਾਂਸ ਦੇ ਵਿੱਚ ਰਹਿ ਰਿਹਾ ਉਹਦੇ ਜਿਹੜਾ ਵਾ ਇਹ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਇਹ ਇਹਨਾਂ ਨੇ ਹਥਿਆਰ ਪ੍ਰਾਪਤ ਕੀਤੇ ਤੇ ਗਾਂ ਆ ਗੋ ਜਿਹੜੀ ਆ ਇਹਨਾਂ ਨੇ ਕਿਤੇ ਜਿਹੜੀ ਆ ਡਿਲੀਵਰੀ ਦੇਣੀ ਸੀ ਸਰ ਇਹਦੀ ਪ੍ਰੋਫਾਈਲ ਕੀ ਆ ਕੋਈ ਮਾਮਲੇ ਪਹਿਲਾਂ ਦਰਜਿਆ ਕਿੰਨਾ ਰਿਪੋਰਟ ਕੀ ਅਲੱਗ ਹੈ ਜੀ ਇਹ ਹੈ ਜੇ ਅੱਜ ਹੀ ਹੁਣ ਅਸੀਂ ਅਜੇ ਮੁਕਦਮਾ ਦਰਜ ਕੀਤਾ ਵਾ ਜੀ ਤੇ ਇਹਨਾਂ ਦੇ ਜਿਹੜਾ ਵਾ ਉਹ ਸਾਰਾ ਪਤਾ ਕਰਕੇ ਤੇ ਫਿਰ ਤੁਹਾਨੂੰ ਜਿਹੜਾ ਵਾ ਦੱਸਿਆ ਜਾਊਗਾ ਇਹ ਹਥਿਆਰ ਕਿੱਥੋਂ ਲੈ ਕੇ ਆਏ ਜੀ ਹੁਣ ਇਹ ਹਥਿਆਰ ਬਾਰਡਰ ਵਾਲੀ ਸਾਈਡ ਤੋਂ ਪੜਿਆ ਤੁਸੀਂ ਹਾਂ ਜੀ ਇਹ ਡਰੋਨ ਰਾਹੀਂ ਇਹਨਾਂ ਨੇ ਪਾਕਿਸਤਾਨ ਤੋਂ ਜਿਹੜੇ ਆ ਉਹ ਹਥਿਆਰ ਮਗਾਏ